Hunar Time Channel ਦੇ ਨਾਲ ਜੁੜੇ ਹੋ ਤੁਸੀਂ, ਮੈਂ ਲਖਵਿੰਦਰ ਸਿੰਘ ਬੀੜ। ਅੱਜ ਪਹੁੰਚ ਚੁੱਕੇ ਹਾਂ ਪਿੰਡ ਚੰਦਭਾਨ ਵਿੱਚ, ਜਿੱਥੇ ਕਿ ਵੱਡਾ ਇਕੱਠ। ਰਾਤ ਜੇਲ੍ਹ ਵਿੱਚੋਂ ਸਾਰੇ ਮਜ਼ਦੂਰ ਰਿਹਾ ਕਰ ਦਿੱਤੇ ਗਏ ਆ। ਅੱਜ ਚੰਦਭਾਨ ਵਿੱਚ ਵੱਡਾ ਇਕੱਠ ਹੋਇਆ। ਆਓ ਤੁਹਾਨੂੰ ਦਿਖਾਉਂਦੇ ਹਾਂ ਉੱਥੋਂ ਦੀਆਂ ਤਸਵੀਰਾਂ।
ਭੈਣਾਂ ਦੇ, ਜਿਹੜੀਆਂ ਭੈਣਾਂ ਹੁੰਦੀਆਂ, ਉਹ ਵੀ ਚੱਕਦੀਆਂ ਨਾ ਜਦੋਂ ਵੀਰ ਨੂੰ, ਜਦੋਂ ਛੋਟਾ ਹੁੰਦਾ। ਇਸ ਤਰ੍ਹਾਂ ਨਾਲ ਮੈਨੂੰ ਮਹਿਸੂਸ ਹੋ ਰਿਹਾ ਸੀ ਤੇ ਮੇਰੇ ਬਜ਼ੁਰਗਾਂ ਦੇ, ਜਿਸ ਤਰ੍ਹਾਂ ਨਾਲ ਤੁਸੀਂ ਪੂਰੇ ਪੰਜਾਬ ਦੇ ਵਿੱਚ ਇਹ ਮੁਹਿੰਮ ਚਲਾਈ ਔਰ ਜੰਗ ਜਿੱਤੀ, ਉਹਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡਾ ਸਾਰਿਆਂ ਦਾ। ਇੱਥੇ ਕਿਰਤੀ ਕਿਸਾਨ ਯੂਨੀਅਨ ਨੇ ਵੀ ਸਾਥ ਦਿੱਤਾ, ਉਗਰਾਹਾਂ ਯੂਨੀਅਨ ਨੇ ਵੀ ਸਾਥ ਦਿੱਤਾ ਤੇ ਮਜ਼ਦੂਰ ਯੂਨੀਅਨ ਨੇ ਵੀ, ਬਿਲਕੁਲ ਸਾਰੀਆਂ ਭਰਾਤਰੀ ਜਥੇਬੰਦੀਆਂ ਨੇ ਜਿਹੜਾ ਪਿਆਰ ਦਿੱਤਾ, ਉਹਨਾਂ ਦਾ ਮੈਂ ਦੇਣ ਨਹੀਂ ਦੇ ਸਕਦਾ ਤੁਹਾਡਾ ਸਾਰਿਆਂ ਦਾ, ਕਿਉਂਕਿ ਜਿਹੜੀ ਲੜਾਈ ਲੜ ਰਹੇ ਸੀ ਨਾ, ਉਹ ਲੜਾਈ ਸਿਰਫ ਇੱਕ ਸੱਚ ਦੀ ਸੀ ਤੇ ਉਹ ਸੱਚ ਨੂੰ ਦਬਾਇਆ ਜਾ ਰਿਹਾ ਸੀ ਤੇ ਉਹ ਸੱਚ ਕਿਵੇਂ ਨਿਕਲ ਕੇ ਬਾਹਰ ਆਇਆ, ਇਹ ਤੁਸੀਂ ਸਾਰਿਆਂ ਨੇ ਦੱਸਿਆ ਤੇ ਤੁਹਾਡੇ ਪਿਆਰ ਨੇ ਦੱਸਿਆ, ਤੁਹਾਡੇ ਏਕੇ ਨੇ ਦੱਸਿਆ। ਤੇ ਮੇਰੇ ਕਿਸਾਨਾਂ ਨੇ, ਮਜ਼ਦੂਰਾਂ ਨੇ, ਸਾਰਿਆਂ ਨੇ, ਭਰਾਵਾਂ ਨੇ, ਭੈਣਾਂ ਨੇ, ਸਾਰਿਆਂ ਨੇ ਪਿਆਰ ਦਿੱਤਾ ਤੇ ਰੱਬ ਅੱਗੇ ਦੁਆਵਾਂ ਕੀਤੀਆਂ ਤੇ ਤੁਹਾਡੀਆਂ ਦੁਆਵਾਂ ਨੇ ਜਿਹੜੀਆਂ, ਦੁਆਵਾਂ ਸਦਕਾ ਮੈਂ ਇੱਥੇ ਖੜ੍ਹਾ। ਮੈਨੂੰ ਕਿਤੇ ਸੱਤ ਜਨਮ ਵੀ ਮਿਲ ਜਾਣ ਨਾ, ਮੈਂ ਉਹਦੇ ਜਨਮ ਲੈ ਕੇ ਵੀ ਮੈਂ ਨਾ ਤੁਹਾਡਾ ਕਰਜ਼ ਨਹੀਂ ਉਤਾਰ ਸਕਦਾ, ਇੰਨਾ ਕੁ ਮੈਂ ਰਿਣੀ ਹਾਂ ਤੁਹਾਡਾ। ਪਹਿਲਾਂ ਤੁਸੀਂ ਮੇਰੀ ਮਿਸਿਜ਼ ਨੂੰ ਸਰਪੰਚ ਬਣਾਇਆ, ਸਰਪੰਚ ਬਣਾਉਣ ਤੇ ਇੰਨਾ ਪਿਆਰ ਦਿੱਤਾ ਸੀ ਤੇ ਹੁਣ ਤਾਂ ਤੁਸੀਂ ਪੂਰੇ ਪੰਜਾਬ ਦਾ ਪਿਆਰ ਮੇਰੇ ਨਾਲ ਸਾਂਝਾ ਕਰ ਦਿੱਤਾ, ਮੈਂ ਤੁਹਾਡਾ ਅਹਿਸਾਨ ਨਹੀਂ ਦੇ ਸਕਦਾ। ਸੋ ਸਾਰੇ ਤੁਸੀਂ ਇਕੱਠੇ ਹੋਏ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰੀਆਂ ਜਥੇਬੰਦੀਆਂ ਦਾ ਫਿਰ ਦੁਬਾਰਾ ਕਹਿਣਾ ਮੈਂ, ਸਾਰੇ ਸੂਝਵਾਨ ਆਗੂਆਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ।
ਲੋਕ ਏਕਤਾ ਜਿੰਦਾਬਾਦ। ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ ਦੇ ਏਕਾ ਜਿੰਦਾਬਾਦ। ਸਾਰੇ ਲੋਕ ਕਮੈਂਟਬਾਜ਼ੀ ਕਰ ਰਹੇ ਸੀਗੇ, ਘਰੇ ਬੈਠੇ ਰੋਟੀਆਂ ਸੇਕ ਰਹੇ ਸੀ ਤੇ ਗੱਲਾਂ ਮਾਰ ਰਹੇ ਸੀਗੇ ਵੀ ਇਹਨਾਂ ਨੂੰ ਕੀ ਪਤਾ ਗਾ, ਔਰ ਆਪਦੀ ਸੂਝ-ਬੂਝ ਦਾ ਸਬੂਤ ਦਿੰਦੇ ਹੋਏ ਮਜ਼ਦੂਰ ਆਗੂਆਂ ਨੇ ਸੂਝ-ਬੂਝ ਦੇ ਤਹਿਤ ਅੱਜ ਸਾਡੇ ਦੇ ਕਰਕੇ ਮੈਂ ਸਟੇਜ ਦੀ ਜਿਹੜੀ ਸ਼ੁਰੂਆਤ ਕਰਨ ਲੱਗਿਆ, ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਦੇ ਆਗੂ ਸਾਥੀ ਸਿਕੰਦਰ ਸਿੰਘ ਜਿੱਤ ਗਿੱਲ, ਉਹ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ।
ਮਾਮਲੇ ਦੇ ਵਿੱਚ ਜਦੋਂ ਅਸੀਂ ਇਹ ਗੱਲ ਕਰਦੇ ਹਾਂ ਕਿ ਮਾਮਲਾ ਕੀ ਆ, ਉਹ ਜਦੋਂ ਪਤਾ ਲੱਗਦਾ ਮਾਮਲਾ ਕੀ ਆ, ਉਹ ਜਦੋਂ ਕਿ ਸਿਰਫ ਨਾਲੀ ਦਾ ਮਾਮਲਾ ਹੈ। ਤੇ ਦੂਜੇ ਪਾਸੇ ਜੇਕਰ ਦੇਖੀਏ ਕਿ ਇਹਨੂੰ ਹੱਲ ਕਰਾਉਣ ਵਾਸਤੇ ਕਿੱਡੀ ਕੁ ਵੱਡੀ ਜਿਹੜੀ ਫੋਰਸ ਦੀ ਲੋੜ ਪੈਂਦੀ, ਉਹ ਪੰਚਾਇਤ ਮੈਂਬਰ ਤੱਕ ਹੱਲ ਕਰਵਾ ਸਕਦਾ ਹੈਗਾ। ਪਰ ਦੂਜੇ ਪਾਸੇ ਕਿ ਪਿੰਡ ਦੀ ਸਾਰੀ ਪੰਚਾਇਤ ਸਮੇਤ ਸਰਪੰਚ ਇਹ ਛੋਟੇ ਜਿਹੇ ਨਾਲੀ ਦੇ ਮਾਮਲੇ ਨੂੰ ਹੱਲ ਕਰਨ ਦੇ ਯਤਨ ਕਰ ਰਿਹਾ ਸੀ, ਤਾਂ ਉਹਦੇ 'ਚ ਸਰਪੰਚ ਵੱਲੋਂ BDO ਨੂੰ, SHO ਨੂੰ ਇੱਕ ਲਿਖਤੀ ਦਰਖਾਸਤ ਆ ਜਿਹੜੀ ਗਮਦੂਰ ਸਿੰਘ ਉਰਫ ਪੱਪੂ ਦੇ ਖਿਲਾਫ ਦਿੱਤੀ ਗਈ ਕਿ ਇਹਦਾ ਪਾਣੀ ਆ ਜਿਹੜਾ ਉਹ ਨਜਾਇਜ਼ ਮਜ਼ਦੂਰ ਭਾਈਚਾਰੇ ਵਾਲੇ ਪਾਸੇ ਆ ਰਿਹਾ ਹੈਗਾ, ਇਹਨੂੰ ਠੀਕ ਕੀਤਾ ਜਾਵੇ। ਪਰ ਪ੍ਰਸ਼ਾਸਨ ਨੇ ਮਸਲਾ ਹੱਲ ਕਰਨ ਦੀ ਬਜਾਏ ਜਦੋਂ ਨਹੀਂ ਸੁਣੀ ਤਾਂ ਕੁਲਦੀਪ ਨੇ ਸਿਰਫ ਇੱਕ ਡਾਕੂਮੈਂਟ ਬਣਾਉਣ ਵਾਸਤੇ ਕਿ ਜੋ ਨਾਲੀ ਦਾ ਕੰਮ ਹੈ ਜਿਹੜਾ, ਜੋ ਗਮਦੂਰ ਗਲਤ ਕਰ ਰਿਹਾ, ਉਹਦੀ ਵੀਡੀਓਗ੍ਰਾਫੀ ਕੀਤੀ ਜਾਵੇ, ਪੱਤਰਕਾਰਾਂ ਨੂੰ ਬੁਲਾਇਆ। ਜਦੋਂ ਪੱਤਰਕਾਰਾਂ ਨੂੰ ਬੁਲਾਇਆ ਤਾਂ ਗਮਦੂਰ ਸਮੇਤ ਉਹਦਾ ਭਰਾ ਜੈਜੀ, ਜਿਹੜੇ ਧੌਣ ਦੇ ਵਿੱਚ ਜਿਵੇਂ ਉਹ ਕਹਿੰਦੇ ਕਿ 30 ਕਿੱਲੇ ਸਾਡੇ ਕੋਲ ਹੈਗੇ ਆ ਤੇ ਇੱਕ ਧੌਣ 'ਚ ਕਿੱਲਾ 31ਵਾਂ, ਉਹਨੇ ਸਰਪੰਚ ਨੂੰ ਧੱਕੇ ਮਾਰੇ, ਪੱਤਰਕਾਰਾਂ ਦੇ ਕੈਮਰੇ ਤੱਕ ਤੋੜ ਦਿੱਤੇ, ਚਿੱਪਾਂ ਕੱਢ ਲਈਆਂ। ਆਖਰ ਨੂੰ ਜੋ ਬੇਬਸ ਬੰਦੇ ਕੋਲੇ ਬਚਦਾ ਹੈਗਾ, ਉਹ ਧਰਨਾ ਪ੍ਰਦਰਸ਼ਨ ਹੁੰਦਾ, ਹੋਰ ਕੁਝ ਨਹੀਂ ਹੁੰਦਾਗਾ। ਤਾਂ ਸਰਪੰਚ ਨੇ, ਪਿੰਡ ਦੇ ਲੋਕਾਂ ਨੇ, ਮਜ਼ਦੂਰਾਂ ਨੇ ਵੀ ਸੋਚਿਆ ਕਿ ਹਾਂ, ਅਸੀਂ ਆਪਦਾ ਵਿਰੋਧ ਦਰਜ ਕਰਾਈਏ ਪ੍ਰਸ਼ਾਸਨ ਨੂੰ ਕਿ ਸਾਡੀ ਸੁਣੀ ਨਹੀਂ ਗਈ। ਤੇ ਜਿਹੜਾ ਇੱਥੋਂ ਦਾ SHO Rajesh Kumar ਹੈ, ਕਿਉਂਕਿ ਮੈਂ ਕਿਉਂ ਇਹ ਗੱਲ ਕਰ ਰਿਹਾ ਹੈਗਾ ਸਾਰੀ, ਕਿਉਂਕਿ ਸਾਥੀ ਰਿਹਾਅ ਹੋ ਗਏ ਹੈਗੇ, ਇਹ ਗੱਲ ਤੇ ਪੂਰੀ ਤੇ ਗੱਲ ਕਰਨੀ ਜ਼ਰੂਰੀ ਆ। ਜਦੋਂ ਰਜੇਸ਼ ਕੁਮਾਰ SHO ਆਉਂਦਾ ਹੈ, ਉਹ ਆਪਦੇ ਆਪ ਨੂੰ ਜਿਵੇਂ ਆਪਾਂ ਕਹਿੰਦੇ ਸਿੰਘਮ ਵਾਂਗੂ, ਜਿਵੇਂ ਸਿੰਘਮ ਫਿਲਮ ਉਹਦੇ ਵਾਂਗੂ ਪੇਸ਼ ਕਰਦਾ ਵੀ ਤੁਸੀਂ ਕੌਣ ਆਏ, ਕਿਵੇਂ, ਮੈਂ ਕੀ ਆ, ਕੀ ਆ। ਜਦੋਂ ਇਸ ਤਰ੍ਹਾਂ ਦੀ ਗੱਲਬਾਤ ਹੁੰਦੀ ਹੈ ਤੇ ਨਾਲ ਦੀ ਨਾਲ ਹੀ MLA ਸਾਹਿਬ ਦਾ ਫੋਨ ਆ ਜਾਂਦਾ ਹੈ ਕਿ ਇਹਨਾਂ ਨੂੰ ਜਿਹੜੇ ਢੰਗ ਨਾਲ ਇੱਥੋਂ ਉਠਾਇਆ ਜਾ ਸਕਦਾ, ਧਰਨੇ 'ਚੋਂ ਉਠਾਓ।
ਤਾਂ ਜੋ ਲਾਠੀ ਚਾਰਜ ਹੋਇਆ, ਉਹ ਕਿਸੇ ਤੋਂ ਲੁਕਿਆ ਛੁਪਿਆ ਨਹੀਂ ਹੈਗਾ, ਔਰ ਜੋ ਪੁਲਿਸ ਦੇ ਸਾਹਮਣੇ ਗੋਲੀ ਚੱਲੀ, ਉਹ ਵੀ ਲੁਕਿਆ ਛੁਪਿਆ ਨਹੀਂ ਹੈਗਾ। 5 ਤਰੀਕ ਦੀ ਘਟਨਾ ਹੈ। ਮਜ਼ਦੂਰ ਜਥੇਬੰਦੀਆਂ 6 ਤਰੀਕ ਨੂੰ ਜੈਤੋ ਦੇ ਪਾਰਕ ਦੇ ਵਿੱਚ ਇਕੱਠੀਆਂ ਹੋ ਜਾਂਦੀਆਂ ਹੈਗੀਆਂ। ਔਰ ਜਿਹੜਾ ਮਜ਼ਦੂਰਾ, ਜਿਹੜਾ ਗਮਦੂਰਾ ਇਹ ਟਾਹਰਾ ਮਾਰਦਾ ਸੀ ਕਿ ਹਥਿਆਰ ਆ ਜਿਹੜੇ ਚਲਾਉਣ ਵਾਸਤੇ ਹੁੰਦੇ ਆ, ਇਹ ਅਸੀਂ ਕੋਈ ਸ਼ੋਅ ਵਾਸਤੇ ਨਹੀਂ ਰੱਖੇ ਹੈਗੇ। ਉਹੀ ਗਮਦੂਰਾ ਜਦੋਂ ਮਜ਼ਦੂਰ ਜਥੇਬੰਦੀਆਂ ਦੀ ਮੀਟਿੰਗ ਹੁੰਦੀ ਹੈ, ਉਦੋਂ ਅਗਲੇ ਦਿਨ ਨਿੱਸਲ ਹੋ ਜਾਂਦਾ ਹੈ ਤੇ ਕਹਿੰਦਾ ਹੈ ਕਿ ਸਾਡੀ ਤਾਂ ਭਾਈਚਾਰਕ ਸਾਂਝ ਸੀਗੀ। ਤਾਂ ਜਦੋਂ 6 ਤਰੀਕ ਨੂੰ ਮੀਟਿੰਗ ਹੁੰਦੀ ਆ, ਤਾਂ ਮਜ਼ਦੂਰ ਜਥੇਬੰਦੀਆਂ ਮੋਗੇ ਦੇ ਐਸਪੀ ਜਸਮੀਤ ਨਾਲ ਮੀਟਿੰਗ ਕਰਦੀਆਂ ਤੇ ਮੰਗਾਂ ਰੱਖਦੀਆਂ ਕਿ ਸਾਡੇ ਮਜ਼ਦੂਰ ਭੈਣ ਭਰਾ ਸਾਰੇ ਬਿਨਾਂ ਸ਼ਰਤ ਰਿਹਾਅ ਹੋਣੇ ਚਾਹੀਦੇ ਆ। ਜਿਹੜੀ ਦੂਜੀ ਧਿਰ ਹੈ, ਗਮਦੂਰ ਹੈ, ਜੈਜੀ ਹੈ, ਉਹਦੇ ਖਿਲਾਫ 307 ਦਾ ਪਰਚਾ ਦਰਜ ਹੋਣਾ ਚਾਹੀਦਾ ਹੈ, ਐਸਸੀ ਐਸਟੀ ਦਾ ਪਰਚਾ ਦਰਜ ਹੋਣਾ ਚਾਹੀਦਾ ਹੈ। ਤਾਂ ਇਹ ਸਾਰੇ ਮਾਮਲੇ ਨੂੰ ਡੀਸੀ ਐਸਐਸਪੀ ਤੱਕ ਆ ਜਿਹੜੀ 7 ਤਰੀਕ ਨੂੰ ਮੀਟਿੰਗ ਹੋਈ ਆ, ਉਹ ਐਕਸ਼ਨ ਕਮੇਟੀ ਦਾ ਆਗਾਜ਼ ਹੋਇਆ। ਇਹ ਸਾਰੀਆਂ ਮੰਗਾਂ ਜਿਹੜੀਆਂ ਡੀਸੀ ਐਸਐਸਪੀ ਨੇ ਮੰਨੀਆਂ ਔਰ ਸਾਡੇ ਸਾਰੇ ਸਾਥੀ ਬਿਨਾਂ ਸ਼ਰਤ ਰਿਹਾਅ ਹੋ ਕੇ ਆਏ ਆ। ਔਰ ਜਿਹੜਾ ਇੱਥੋਂ ਦੇ ਗਮਦੂਰ ਦੇ ਧੌਣ ਦੇ ਵਿੱਚ ਕਿੱਲਾ ਸੀ, ਉਹ ਲੋਕਾਂ ਨੇ ਕੱਢਿਆ ਹੈ। ਔਰ ਜਿਹੜਾ ਸਾਡੇ ਕੁਲਦੀਪ ਸਰਪੰਚ ਨੂੰ ਇੱਥੋਂ ਦੀ ਵੱਡੀ ਜਿਹੜੀ ਧਨਾਢ ਚੌਧਰੀ ਜਮਾਤ ਹੈ, ਸਰਪੰਚੀ ਨਹੀਂ ਕਰਨ ਦੇਣਾ ਚਾਹੁੰਦੀ ਸੀ ਪਰਚਾ ਕਰਾ ਕੇ, ਉਹਨਾਂ ਨੂੰ ਅਸੀਂ ਦੱਸ ਦੇਣਾ ਚਾਹੁੰਦੇ ਆ, ਅੱਗੇ ਤਾਂ ਕੁਲਦੀਪ ਸਰਪੰਚ ਸਾਈਨ ਕਰਦਾ ਸੀ, ਹੁਣ ਤਾਂ ਕੁਲਦੀਪ ਸਰਪੰਚ ਨੂੰ ਮੁੱਖ ਮੰਤਰੀ ਵਾਂਗੂ ਲੋਕ ਜਾਣਨ ਲੱਗ ਗਏ ਹੈਗੇ ਆ। ਔਰ ਲੋਕ ਅੱਜ ਕੁਲਦੀਪ ਦੇ ਨਾਲ, ਉਹਨਾਂ ਦੀ ਘਰ ਵਾਲੀ ਸਰਪੰਚ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਜਿਹੜਾ ਉਹਦੇ ਨਾਲ ਜੁੜੇ ਹੈਗੇ ਆ। ਅੱਜ ਤੱਕ ਕੁਲਦੀਪ ਦਾ, ਇਸ ਪਿੰਡ ਦੇ ਲੋਕਾਂ ਦਾ ਸਾਥ ਦਿੰਦੇ ਰਹਾਂਗੇ, ਜਿੰਨਾ ਸਮਾਂ ਗਮਦੂਰ ਦੀ ਗ੍ਰਿਫਤਾਰੀ ਨਹੀਂ ਹੁੰਦੀ, ਦੂਜਾ ਜੈਜੀ ਦੀ ਗ੍ਰਿਫਤਾਰੀ ਨਹੀਂ ਹੁੰਦੀ, ਔਰ ਹੋਰ ਜਿਹੜਾ ਜੋ ਵੀ ਮੰਗਾਂ ਮੰਨੀਆਂ ਹੈਗੀਆਂ ਉਹ ਨਹੀਂ ਹੁੰਦੀਆਂ। ਇੰਨੀਆਂ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੰਦਭਾਨ ਜਬਰ ਵਿਰੋਧੀ ਐਕਸ਼ਨ ਕਮੇਟੀ ਜਿੰਦਾਬਾਦ।